ਆਪੇ ਕਿਭ ਚਲਾਉ ਸਾਧ ਗੁਰ ਤੇਰਾ ਜੀਰ ਨਾਮਾ ਹਟਾਓ ਸੋ ਨਾਨਕ ਬਾਗ ਰੇ ਜਤਿਨਾਵੰਦੇ ਜਗ ਮੋਤਮ ਗਾੜੀ ਲਾਗਿ ਕੇਵਲ ਅੰਮ੍ਰੰਦ ਰਖੇ ਅਗਨਾਰ ਅਨਮਨ ਗੁਰ ਦੇ ਪੈਰ ਪਾਏ ਬਾਗ ਦਵਾਰਿ ਹੋ ਆਪਦੇ ਆਲੇ ਹੁ ਨਾਮ ਸਾਧਾ ਸਾਧ ਨਾਮ ਕੋਟ ਰੋ ਦਾਰਿ ਸਾਧ ਨੰਦ ਤਦ ਤੁਰ ਬਿਨੁ ਅੰਦਰ ਨ ਤਿਸ ਸੰਗਤ ਸਰਗਿਤ ਕਾ ਨਾਮ ਨਮਾਇਕ ਸਮਰਤ ਸੁਹੇ ਸਗਲੇ ਦੁਖ ਜਾਈ ਵਾਹਿਗੁਰੂ ਕਾ ਮਤਬ ਵਾਹਿਗੁਰੂ ਦੇਸ ਜਲ ਸਮਾਪੁਰਾ ਜਮਦਾ ਦੇ ਦਵਾ ਦੇ ਜੈ ਬੋ ਮਨ 快来！<Bella. S 2> <laughs> गुरु कृती को गुरु जी के द्वारा 10 मिनट और 20 मिनट की पाठ सदिश प्रथम उपदेशन का गुणानुवर मित्र के गुणानुवर द्वारा हम जो जाए अर्जुन हार गुरुजनों स्मरोस के राजस्व की चाहिए आज छोटे से दूर जाए पूर्ण टेक वापस सुनने करनो जब तक जो चाहिए पाछा श्री गुरु जी महाराज सब टाइम जो चले जो श्री गुरु महाराज पाऊ और ਜੋ ਤਰ ਤਰੰਦ ਰੰਗਤ ਜੂਰੋਲੇ ਗੋਣਾ ਜੀ ਵਾਹ ਦੇਖੋ ਇਹ ਜਿਆ ਪਿਆਰੇ ਤੋਂ ਕਰ ਗਿਆ ਪਤਾ ਗੋਮੀ ਚਾਹ ਤੇ ਜੇ ਜੇ ਜਿਨਾਂ ਆਉਣੇ ਮੌਜੂਦ ਤੇ ਹਾਂ ਦੇਖਦੇ ਰਹਤੇ ਇੱਕ ਵਾਰ ਤੇ ਕਿ ਰੰਦ ਸੁਤਾਦ ਨਾ ਪਿਆਰੀ ਸੱਚਾ ਜੂਰਾਂ ਦੇ ਅੰਦਰੋਂ ਪਲਤੇ ਜੂਰੋਲੇ ਗੋਣਾ ਜੀ ਵਾਹ ਜਿੰਨਾ ਸਿੰਘ ਉਹ ਜਿੰਨ ਕੇ ਪਾਣੇ ਨੂੰ ਟਾਲ ਕੇ ਗੋਣਾ ਜੀ ਚੁੱਕੇ ਹੋਏ ਚੁੱਕੇ ਜੀ ਗੁਰੂ ਜੀ ਸੇ ਗੋਲੇ ਕੁਰਬਾਨੀ ਹੋ ਕੇ ਆਦਰਮਨਿਹਾਰੇ ਜਿਨ ਕਿ ਕਿਸ ਤਰ੍ਹਾਂ ਨੇ ਵਾਇ ਕਿੰਨਾ ਪਿਆਰੀ ਸੁਚਾਲੇ ਕਮਲ ਦਾ ਪ੍ਰਸੰਗ ਮੇਰੇ ਤੋਂ ਜੀਵਨ ਵਾਲੇ ਬੋਲਣਾ ਜੀ ਸੰਗਾ ਤਤਸਵ ਦੇ ਹਰਨੇ ਤੇ ਅੰਦਰੇ ਫਲਸਫੇ ਨੂੰ ਬੋਲਣਾ ਜੀ ਵਾਹਿਗੁਰੂ ਫਿਰ ਤੇ ਮੈਂ ਉਸਨੂੰ ਖਾਲਸਾ ਦੀ ਗਿਰਦਾਰ ਤੋਂ ਖਾਲਸਾ ਜੀ ਨੂੰ ਵਾਹਿਗੁਰੂ ਵਾਹਿਗੁਰੂ ਕਿਰਤ ਦੇ ਤੌਰ ਬਤਤਵਾਦ 2015 ਦਾ ਸੰਸਾਰ ਦਾ ਦੇਵ ਦੇਵ ਤੇ ਬਿਰਧ ਕੀ ਪੈਰਾਂ ਤੋਂ ਜੀ ਸੁਚਾਲੇ ਗੰਤਰੀ ਨੂੰ ਬੋਲਣਾ ਜੀ ਵਾਹਿਗੁਰੂ ਪ੍ਰੋਗਰਾਮ ਦੀ ਸ਼ੁਰੂਆਤ ਸਤਿ ਅੰਦਰ ਆਨੁਗਮਨ ਚਰਨ ਗੁਰੂ ਸਦਾ ਸਦਾ ਨਾਮ ਦਾ ਸ੍ਰੀ ਅਮਨ ਸਨਾਪੀ ਕੋਲ ਜਲਦੀ ਬੋਲ ਜੀ ਬੋਲ ਜੀ ਬਤਨ ਤਰੰਤਾਲ ਚੇਨ ਪਰ ਗਲਤ ਜੀ ਬੋਲ ਬੋਲ ਨਾ ਜੀ ਸਿਖਾ ਦਾ ਮਨ ਨਿਵਾ ਮਤੂਤੀ ਮਤ ਪਤਰਾ ਪ੍ਰਭਾ ਗ੍ਰਿਹੇ ਕਲਪ੍ਰੋਤ ਆਪਨ ਪੰਦ ਸਦਾ ਸਭ ਦਾ ਤਾਰੀ ਸ੍ਰੀ ਨਾਮ ਦਾ ਸਭ ਚੰਨ ਗੁਜਾਰਿਆ ਪ੍ਰੋਗਰਾਮ ਮਾਜਨਾ ਤੋਂ ਬੰਦ ਹੋ ਜਾਵੇ ਗੁੱਲੇ ਦਰਤਨ ਦੀ ਦਾਰਸ਼ੀ ਸਵਾਸ ਨਾ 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 ਕਾਹਨ ਸਤਿ ਖੰਡ ਬੁਲਵਾਨ ਬੰਨੇ ਹਿਰਦੈ ਵਿੱਚ ਤਾਵਣਾ ਸਦਮ ਮਨ ਮਨ ਨੇ ਚਲਾਵੇ ਉਹਨਾਂ ਕੋਲ ਨੂੰ ਕੁਰੀ ਨੂੰ ਦਿੱਤਾ ਸਾਰ ਸੰਕਲਪ ਦਿੱਤੇ ਨੂੰ ਕੋਲ ਗਟਾ ਅੰਦਰ ਦਾ ਆਦਿ ਨੂੰ ਵਰਪਿੰਦ ਨੂੰ ਮਾਰ ਦਿੱਤਾ ਕੋਲ ਦਿੱਤਾ ਤਾਂ ਕਿ ਆਪ ਜਾਣੋ ਜਾਣ ਵਾਲੇ ਦਿੱਤਾ ਕਰੋ ਆਪ ਜੀ ਆਪਣਾ ਪੁੱਤਰ ਮਨਮਤਾ ਲਈ ਚਾਹਤ ਨੂੰ ਨਿਹਾਲ ਨੂੰ ਨਿਹਾਲ ਕੋਲ ਦਿੱਤਾ ਪਾਸੇ ਹੁਕਮ ਨਾਮੇ ਤੋਂ ਜਨਨ ਦੀ ਬਲਵੱਦੀ ਉਪਤਰੀ ਕੋਲ ਪਾਸੇ ਵਿਖਵਾ ਦਾ ਫਰਦਾ ਕੋਲ ਤੋਂ ਮਾਰ ਕੋਲ ਨੂੰ ਚੁੜਾ ਸਕਣੇ ਜੈ ਪਿਆਰੇ ਮੇਰਦਨ ਪਿਤਾ ਸੁਖ ਵਿਨਾਨੁ ਕੁਨਾਮ ਜਸਤਿਗਾਵਤ ਮਾਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਟੋਡੀ ਮਨੋ जनम्